ਜੇਕਰ ਤੁਸੀਂ ਵੀ Parlour ਦੇ ਵਿੱਚ ਵਾਲ ਧੁਆਉਂਦੇ ਹੋ ਤਾਂ ਸਿਹਤ ਲਈ ਸਾਬਿਤ ਹੋ ਸਕਦਾ ਹੈ ਨੁਕਸਾਨਦਾਇਕ। ਔਰਤਾਂ 'ਚ ਵੱਧ ਰਿਹਾ ਹੈ ਸਟ੍ਰੋਕ ਦਾ ਖਤਰਾ। ਧਿਆਨ ਨਾਲ ਸੁਣਿਓ ਆ ਪੂਰੀ ਅਪਡੇਟ। ਜੀ ਹਾਂ, ਬਿਊਟੀ Parlour ਦੇ ਵਿੱਚ ਵਾਲ ਧੋਣੇ ਬਹੁਤ ਆਮ ਗੱਲ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਵਾਲ ਦੇ ਨਾਲ ਇਸ ਤਰ੍ਹਾਂ ਗੰਭੀਰ ਬਿਮਾਰੀ ਵੀ ਹੋ ਸਕਦੀ ਹੈ ਧੁਆਉਣ ਦੇ ਨਾਲ? ਤਾਂ ਇਸ ਬਿਮਾਰੀ ਨੂੰ ਬਿਊਟੀ Parlour stroke syndrome ਕਿਹਾ ਜਾਂਦਾ ਹੈ। ਦੱਸ ਦਈਏ ਕਿ ਜਦੋਂ ਬਿਊਟੀ Parlour ਦੇ ਵਿੱਚ ਵਾਲਾਂ ਨੂੰ Wash ਕੀਤਾ ਜਾਂਦਾ ਹੈ ਤਾਂ ਸਾਡਾ ਸਿਰ ਇੱਕ ਖਾਸ ਕਿਸਮ ਦੇ ਜਿਹੜੇ ਕਿ ਬੇਸਿਨ ਦੇ ਉੱਤੇ ਟਿਕ ਜਾਂਦਾ ਹੈ। ਇਸ ਬੇਸਿਨ ਦੇ ਉੱਤੇ ਸਿਰ ਟਿਕਾਉਣ ਦੇ ਨਾਲ ਵਾਰ-ਵਾਰ ਗਰਦਨ ਨੂੰ ਘੁਮਾਉਣ ਦੇ ਨਾਲ ਮੌਜੂਦ ਇੱਕ ਨਾੜੀ ਦਬ ਜਾਂਦੀ ਹੈ, ਕਿਉਂਕਿ ਇਹ ਨਾੜੀ ਸਾਡੇ ਦਿਮਾਗ ਨੂੰ ਖੂਨ ਸਪਲਾਈ ਕਰਦੀ ਹੈ। ਜਦੋਂ ਇਹ ਬੰਦ ਹੋ ਜਾਂਦੀ ਹੈ ਤਾਂ ਦਿਮਾਗ ਨੂੰ ਲੋੜੀਂਦਾ ਖੂਨ ਨਹੀਂ ਮਿਲਦਾ ਤੇ ਇਸ ਦੇ ਨਾਲ ਸਟ੍ਰੋਕ ਹੋ ਜਾਂਦਾ ਹੈ। ਇਹ ਸਮੱਸਿਆ ਖਾਸ ਤੌਰ ਦੇ ਉੱਤੇ 50 ਸਾਲ ਤੋਂ ਜ਼ਿਆਦਾ ਉਮਰ ਦੀਆਂ ਔਰਤਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਇਸ ਦੇ ਲਈ ਜਦੋਂ ਵੀ ਤੁਸੀਂ ਬਿਊਟੀ Parlour ਦੇ ਵਿੱਚ ਜਾਂਦੇ ਹੋ ਤਾਂ ਆਪਣੇ ਵਾਲਾਂ ਨੂੰ ਧੋਣ ਦੇ ਵੇਲੇ ਥੋੜ੍ਹਾ ਜਿਹਾ ਧਿਆਨ ਜ਼ਰੂਰ ਰੱਖਿਆ ਕਰੋ। ਤੁਹਾਡੀ ਸਿਹਤ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ, ਕੀਮਤੀ ਹੈ। ਜੇ ਤੁਹਾਨੂੰ ਕੋਈ ਦਿੱਕਤ ਮਹਿਸੂਸ ਹੁੰਦੀ ਹੈ ਤਾਂ ਤੁਰੰਤ ਆਪਣੇ ਹੇਅਰ ਸਟਾਈਲਿਸਟ ਨੂੰ ਜ਼ਰੂਰ ਦੱਸਿਆ ਕਰੋ ਇਸ ਦੇ ਬਾਰੇ। ਤੇ ਉੱਥੇ ਹੀ ਬਿਊਟੀ Parlour stroke syndrome ਦੇ ਲੱਛਣ ਜਿਵੇਂ ਕਿ ਅਚਾਨਕ ਜਾਂ ਫਿਰ ਹੌਲੀ-ਹੌਲੀ ਵੱਧਦਾ ਸਿਰ ਦਰਦ BPSS ਦਾ ਇੱਕ ਆਮ ਲੱਛਣ ਦੇਖਣ ਨੂੰ ਮਿਲ ਸਕਦਾ ਹੈ। ਅੱਖਾਂ ਦੇ ਸਾਹਮਣੇ ਧੁੰਦਲਾਪਣ ਨਜ਼ਰ ਆਉਣ ਲੱਗ ਜਾਂਦਾ ਹੈ, ਦੋਹਰੀ ਨਜ਼ਰ ਜਾਂ ਫਿਰ ਅਚਾਨਕ ਆਈਸਾਈਟ ਦਾ ਕਮਜ਼ੋਰ ਹੋਣਾ। ਕੁਝ ਲੋਕਾਂ ਨੂੰ BPSS ਦੇ ਹੋਣ ਦੇ ਉੱਤੇ ਜਿਹੜੇ ਕਿ ਮਤਲੀ ਤੇ ਉਲਟੀਆਂ ਦਾ ਅਹਿਸਾਸ ਵੀ ਹੋ ਸਕਦਾ ਹੈ। ਫਿਰ ਗੱਲ ਆਉਂਦੀ ਹੈ ਗਰਦਨ ਦੇ ਵਿੱਚ ਅਕੜਾਵ ਜਾਂ ਫਿਰ ਦਰਦ ਦੀ BPSS ਦੀ ਨਿਸ਼ਾਨੀ ਹੋ ਸਕਦੀ ਹੈ। ਸਰੀਰ ਦੇ ਇੱਕ ਪਾਸੇ ਬਾਂਹ ਜਾਂ ਫਿਰ ਲੱਤ ਦੇ ਵਿੱਚ ਕਮਜ਼ੋਰੀ ਜਾਂ ਫਿਰ ਸੁੰਨ ਮਹਿਸੂਸ ਹੋਣਾ, ਚੱਕਰ ਆਉਣਾ ਜਾਂ ਸੰਤੁਲਨ ਵਿਗੜਨਾ ਵੀ BPSS ਦੇ ਲੱਛਣ ਹੋ ਸਕਦੇ ਨੇ। Parlour ਦੇ ਵਿੱਚ ਆਪਣੇ ਵਾਲ ਧੋਣ ਦੇ ਵੇਲੇ ਥੋੜ੍ਹੀ ਸਾਵਧਾਨੀ ਵਰਤ ਕੇ ਤੁਸੀਂ ਇਸ ਸਮੱਸਿਆ ਤੋਂ ਬਚ ਸਕਦੇ ਹੋ। ਵਾਲਾਂ ਨੂੰ ਧੋਣ ਵੇਲੇ ਆਪਣੀ ਗਰਦਨ ਨੂੰ ਜ਼ਿਆਦਾ ਨਾ ਝੁਕਾਓ। ਵਾਲਾਂ ਨੂੰ ਧੋਣ ਵੇਲੇ ਆਪਣੀ ਗਰਦਨ ਨੂੰ ਕੋਈ ਸਪੋਰਟ ਦਿਓ ਤਾਂ ਕਿ ਅੱਗੇ ਜਾ ਕੇ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉੱਥੇ ਹੀ ਵਾਲਾਂ ਨੂੰ ਧੁਆਉਣ ਸਮੇਂ ਜ਼ਿਆਦਾ ਸਮਾਂ ਨਾ ਲਗਾਓ। ਜੇ ਤੁਹਾਨੂੰ ਕੋਈ ਸਿਹਤ ਸਮੱਸਿਆ ਹੈ ਤਾਂ Parlour ਜਾਣ ਤੋਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲਿਓ। ਹੋ ਸਕੇ ਤਾਂ ਘਰ ਦੇ ਵਿੱਚ ਹੀ ਆਪਣੇ ਵਾਲ ਧੋਇਆ ਕਰੋ। ਇਹ ਜਾਣਕਾਰੀ ਤੁਹਾਡੇ ਲਈ ਹੈ, ਤੁਹਾਡੀ ਸਿਹਤ ਲਈ ਹੈਗੀ ਹੈ। ਤਾਂ khabarwaale TV ਦੇ ਉੱਤੇ ਰੋਜ਼ਾਨਾ ਸਵੇਰ ਦੇ ਵੇਲੇ ਤੁਹਾਨੂੰ ਇਹ ਪ੍ਰੋਗਰਾਮ ਜਿਹੜਾ ਕਿ ਰੋਜ਼ ਦੇਖਣ ਨੂੰ ਮਿਲੇਗਾ। ਤੁਹਾਡੀ ਸਿਹਤ ਦੇ ਨਾਲ ਜੁੜੀਆਂ ਹੋਈਆਂ ਪ੍ਰੋਗਰਾਮ, ਕੁਝ ਇਨਫੋਰਮੇਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਤੇ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਲੈ ਕੇ ਆਵਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਤੁਹਾਡੀ ਸਿਹਤ ਨਾਲ ਜੁੜੀ ਕੋਈ ਖਾਸ ਗੱਲ। ਜੇਕਰ ਤੁਸੀਂ ਵੀ Parlour ਦੇ ਵਿੱਚ ਵਾਲ ਧੁਆਉਂਦੇ ਹੋ ਤਾਂ ਸਿਹਤ ਲਈ ਸਾਬਿਤ ਹੋ ਸਕਦਾ ਹੈ ਨੁਕਸਾਨਦਾਇਕ। ਔਰਤਾਂ 'ਚ ਵੱਧ ਰਿਹਾ ਹੈ ਸਟ੍ਰੋਕ ਦਾ ਖਤਰਾ। ਧਿਆਨ ਨਾਲ ਸੁਣਿਓ ਆ ਪੂਰੀ ਅਪਡੇਟ। ਜੀ ਹਾਂ, ਬਿਊਟੀ Parlour ਦੇ ਵਿੱਚ ਵਾਲ ਧੋਣੇ ਬਹੁਤ ਆਮ ਗੱਲ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਵਾਲ ਦੇ ਨਾਲ ਇਸ ਤਰ੍ਹਾਂ ਗੰਭੀਰ ਬਿਮਾਰੀ ਵੀ ਹੋ ਸਕਦੀ ਹੈ ਧੁਆਣ ਦੇ ਨਾਲ। ਤਾਂ ਇਸ ਬਿਮਾਰੀ ਨੂੰ ਬਿਊਟੀ Parlour ਸਟ੍ਰੋਕ ਸਿੰਡਰੋਮ ਕਿਹਾ ਜਾਂਦਾ ਹੈ। ਦੱਸ ਦਈਏ ਕਿ ਜਦੋਂ ਬਿਊਟੀ Parlour ਦੇ ਵਿੱਚ ਵਾਲਾਂ ਨੂੰ ਵਾਸ਼ ਕੀਤਾ ਜਾਂਦਾ ਹੈ ਤਾਂ ਸਾਡਾ ਸਿਰ ਇੱਕ ਖਾਸ ਕਿਸਮ ਦੇ ਜਿਹੜੇ ਕਿ ਬੇਸਿਨ ਦੇ ਉੱਤੇ ਟਿਕ ਜਾਂਦਾ ਹੈ। ਇਸ ਬੇਸਿਨ ਦੇ ਉੱਤੇ ਸਿਰ ਟਿਕਾਉਣ ਦੇ ਨਾਲ ਵਾਰ-ਵਾਰ ਗਰਦਨ ਨੂੰ ਘੁਮਾਉਣ ਦੇ ਨਾਲ ਮੌਜੂਦ ਇੱਕ ਨਾੜੀ ਦਬ ਜਾਂਦੀ ਹੈ, ਕਿਉਂਕਿ ਇਹ ਨਾੜੀ ਸਾਡੇ ਦਿਮਾਗ ਨੂੰ ਖੂਨ ਸਪਲਾਈ ਕਰਦੀ ਹੈ। ਜਦੋਂ ਇਹ ਬੰਦ ਹੋ ਜਾਂਦੀ ਹੈ ਤਾਂ ਦਿਮਾਗ ਨੂੰ ਲੋੜੀਂਦਾ ਖੂਨ ਨਹੀਂ ਮਿਲਦਾ ਤੇ ਇਸ ਦੇ ਨਾਲ ਸਟ੍ਰੋਕ ਹੋ ਜਾਂਦਾ ਹੈ। ਇਹ ਸਮੱਸਿਆ ਖਾਸ ਤੌਰ ਦੇ ਉੱਤੇ 50 ਸਾਲ ਤੋਂ ਜ਼ਿਆਦਾ ਉਮਰ ਦੀਆਂ ਔਰਤਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਇਸ ਦੇ ਲਈ ਜਦੋਂ ਵੀ ਤੁਸੀਂ ਬਿਊਟੀ Parlour ਦੇ ਵਿੱਚ ਜਾਂਦੇ ਹੋ ਤਾਂ ਆਪਣੇ ਵਾਲਾਂ ਨੂੰ ਧੋਣ ਦੇ ਵੇਲੇ ਥੋੜ੍ਹਾ ਜਿਹਾ ਧਿਆਨ ਜ਼ਰੂਰ ਰੱਖਿਆ ਕਰੋ। ਤੁਹਾਡੀ ਸਿਹਤ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ, ਕੀਮਤੀ ਹੈ। ਜੇ ਤੁਹਾਨੂੰ ਕੋਈ ਦਿੱਕਤ ਮਹਿਸੂਸ ਹੁੰਦੀ ਹੈ ਤਾਂ ਤੁਰੰਤ ਆਪਣੇ ਹੇਅਰ ਸਟਾਈਲਿਸਟ ਨੂੰ ਜ਼ਰੂਰ ਦੱਸਿਆ ਕਰੋ ਇਸ ਦੇ ਬਾਰੇ। ਤੇ ਉੱਥੇ ਹੀ ਬਿਊਟੀ Parlour ਸਟ੍ਰੋਕ ਸਿੰਡਰੋਮ ਦੇ ਲੱਛਣ ਜਿਵੇਂ ਕਿ ਅਚਾਨਕ ਜਾਂ ਫਿਰ ਹੌਲੀ-ਹੌਲੀ ਵੱਧਦਾ ਸਿਰ ਦਰਦ BPSS ਦਾ ਇੱਕ ਆਮ ਲੱਛਣ ਦੇਖਣ ਨੂੰ ਮਿਲ ਸਕਦਾ ਹੈ। ਅੱਖਾਂ ਦੇ ਸਾਹਮਣੇ ਧੁੰਦਲਾਪਣ ਨਜ਼ਰ ਆਉਣ ਲੱਗ ਜਾਂਦਾ ਹੈ, ਦੋਹਰੀ ਨਜ਼ਰ ਜਾਂ ਫਿਰ ਅਚਾਨਕ ਆਈਸਾਈਟ ਦਾ ਕਮਜ਼ੋਰ ਹੋਣਾ। ਕੁਝ ਲੋਕਾਂ ਨੂੰ BPSS ਦੇ ਹੋਣ ਦੇ ਉੱਤੇ ਜਿਹੜੇ ਕਿ ਮਤਲੀ ਤੇ ਉਲਟੀਆਂ ਦਾ ਅਹਿਸਾਸ ਵੀ ਹੋ ਸਕਦਾ ਹੈ। ਫਿਰ ਗੱਲ ਆਉਂਦੀ ਹੈ ਗਰਦਨ ਦੇ ਵਿੱਚ ਅਕੜਾਵ ਜਾਂ ਫਿਰ ਦਰਦ ਦੀ BPSS ਦੀ ਨਿਸ਼ਾਨੀ ਹੋ ਸਕਦੀ ਹੈ। ਸਰੀਰ ਦੇ ਇੱਕ ਪਾਸੇ ਬਾਂਹ ਜਾਂ ਫਿਰ ਲੱਤ ਦੇ ਵਿੱਚ ਕਮਜ਼ੋਰੀ ਜਾਂ ਫਿਰ ਸੁੰਨ ਮਹਿਸੂਸ ਹੋਣਾ, ਚੱਕਰ ਆਉਣਾ ਜਾਂ ਸੰਤੁਲਨ ਵਿਗੜਨਾ ਵੀ BPSS ਦੇ ਲੱਛਣ ਹੋ ਸਕਦੇ ਨੇ। Parlour ਦੇ ਵਿੱਚ ਆਪਣੇ ਵਾਲ ਧੋਣ ਦੇ ਵੇਲੇ ਥੋੜ੍ਹੀ ਸਾਵਧਾਨੀ ਵਰਤ ਕੇ ਤੁਸੀਂ ਇਸ ਸਮੱਸਿਆ ਤੋਂ ਬਚ ਸਕਦੇ ਹੋ। ਵਾਲਾਂ ਨੂੰ ਧੋਣ ਵੇਲੇ ਆਪਣੀ ਗਰਦਨ ਨੂੰ ਜ਼ਿਆਦਾ ਨਾ ਝੁਕਾਓ। ਵਾਲਾਂ ਨੂੰ ਧੋਣ ਵੇਲੇ ਆਪਣੀ ਗਰਦਨ ਨੂੰ ਕੋਈ ਸਪੋਰਟ ਦਿਓ ਤਾਂ ਕਿ ਅੱਗੇ ਜਾ ਕੇ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉੱਥੇ ਹੀ ਵਾਲਾਂ ਨੂੰ ਧੁਆਉਣ ਸਮੇਂ ਜ਼ਿਆਦਾ ਸਮਾਂ ਨਾ ਲਗਾਓ। ਜੇ ਤੁਹਾਨੂੰ ਕੋਈ ਸਿਹਤ ਸਮੱਸਿਆ ਹੈ ਤਾਂ Parlour ਜਾਣ ਤੋਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲਿਓ। ਹੋ ਸਕੇ ਤਾਂ ਘਰ ਦੇ ਵਿੱਚ ਹੀ ਆਪਣੇ ਵਾਲ ਧੋਇਆ ਕਰੋ। ਇਹ ਜਾਣਕਾਰੀ ਤੁਹਾਡੇ ਲਈ ਹੈ, ਤੁਹਾਡੀ ਸਿਹਤ ਲਈ ਹੈਗੀ ਹੈ। ਤਾਂ khabarwaale TV ਦੇ ਉੱਤੇ ਰੋਜ਼ਾਨਾ ਸਵੇਰ ਦੇ ਵੇਲੇ ਤੁਹਾਨੂੰ ਇਹ ਪ੍ਰੋਗਰਾਮ ਜਿਹੜਾ ਕਿ ਰੋਜ਼ ਦੇਖਣ ਨੂੰ ਮਿਲੇਗਾ। ਤੁਹਾਡੀ ਸਿਹਤ ਦੇ ਨਾਲ ਜੁੜੀਆਂ ਹੋਈਆਂ ਪ੍ਰੋਗਰਾਮ, ਕੁਝ ਇਨਫੋਰਮੇਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਤੇ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਲੈ ਕੇ ਆਵਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਤੁਹਾਡੀ ਸਿਹਤ ਨਾਲ ਜੁੜੀ ਕੋਈ ਖਾਸ ਗੱਲ।